ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਪ੍ਰੈਕਟਿਸ ਪੇਪਰ ਗਣਿਤ ਦਾ ਜਿਹੜਾ ਉਹ ਪੰਜ ਸ਼ੁਰੂ ਕੀਤਾ ਹੋਇਆ, ਤਾਂ ਉਹਦੇ ਵਿੱਚ ਬੇਟਾ ਦਸ ਸਵਾਲ ਕਰ ਲਏ। ਹੁਣ ਆਪਾਂ ਗਿਆਰਾਂ ਨੰਬਰ ਸਵਾਲ ਤੇ ਪਹੁੰਚ ਗਏ। ਧਿਆਨ ਨਾਲ ਦੇਖੋ, ਇੱਕ ਹਜ਼ਾਰ ਰੁਪਏ ਦਾ ਬਾਰਾਂ ਪ੍ਰਤੀਸ਼ਤ ਸਾਲਾਨਾ ਦਰ ਨਾਲ ਪੰਜ ਸਾਲ ਦਾ ਸਧਾਰਨ ਵਿਆਜ ਪਤਾ ਕਰੋ। ਤਾਂ ਬੇਟਾ ਇਹਦੇ ਵਿੱਚ ਤੁਹਾਨੂੰ ਸਧਾਰਨ ਵਿਆਜ ਜਿਹੜਾ, ਮੁੱਲਧਨ ਕਿੰਨਾ? ਇੱਕ ਹਜ਼ਾਰ ਰੁਪਏ, ਦਰ ਬਾਰਾਂ ਪ੍ਰਤੀਸ਼ਤ, ਸਮਾਂ ਪੰਜ ਸਾਲ। ਤਾਂ ਸਧਾਰਨ ਵਿਆਜ ਦਾ ਸੂਤਰ ਕੀ ਹੁੰਦਾ? ਬਰਾਬਰ ਏ ਮੂਲਧਨ ਗੁਣਾ ਦਰ ਗੁਣਾ ਸਮਾਂ, ਸਾਰੇ ਦਾ ਬਟਾ ਸੌ। ਠੀਕ ਹੈ ਬੇਟਾ, ਇਹ ਫਾਰਮੂਲਾ ਚੇਤੇ ਰੱਖਣਾ ਤੁਸੀਂ, ਇੱਥੋਂ ਹੀ ਅੱਗੇ ਬਾਕੀ ਫਾਰਮੂਲੇ ਬਣ ਜਾਂਦੇ ਆ। ਠੀਕ ਹੈ, ਜੇ ਤੁਸੀਂ ਮੂਲਧਨ ਪਤਾ ਕਰਨਾ ਤਾਂ ਸੌ ਨੇ ਇੱਧਰ ਜਾ ਕੇ ਸਧਾਰਨ ਵਿਆਜ ਨਾਲ ਗੁਣਾ ਹੋ ਜਾਣਾ, ਦਰ ਗੁਣਾ ਸਮਾਂ ਨੇ ਥੱਲੇ ਆ ਜਾਣਾ। ਬਸ ਇੱਕ ਫਾਰਮੂਲਾ ਯਾਦ ਕਰ ਲਓ, ਬਾਕੀ ਇਹਦੇ ਵਿੱਚੋਂ ਬਣ ਜਾਣੇ ਆਪੇ ਦੀ ਆਪੇ। ਠੀਕ ਹੈ ਪੁੱਤ, ਤਾਂ ਹੁਣ ਬੇਟਾ ਆਪਾਂ ਭਰਦੇ ਹਾਂ। ਮੂਲਧਨ ਕਿੰਨਾ? ਇੱਕ ਹਜ਼ਾਰ ਰੁਪਈਏ। ਦਰ ਕਿੰਨੀ ਹੈ? ਬਾਰਾਂ ਪ੍ਰਤੀਸ਼ਤ, ਸਮਾਂ ਪੰਜ ਸਾਲ ਆ, ਤਾਂ ਸਾਰੇ ਦਾ ਬਟਾ ਸੌ। ਆ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੱਟੀਆਂ ਗਈਆਂ, ਬਾਰੋ ਪੰਜ ਸੱਠ, ਸੱਠ ਦਾ ਆ ਛੇ ਸੌ। ਤਾਂ ਸਧਾਰਨ ਵਿਆਜ ਕਿੰਨਾ ਬਣ ਗਿਆ? ਛੇ ਸੌ ਰੁਪਈਏ। ਠੀਕ ਹੈ ਬੇਟਾ, ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ ਇਹਦੇ ਕਿੱਥੇ ਛੇ ਸੌ ਦਿੰਦਾ ਪਿਆ। ਤਿੰਨ ਨੰਬਰ ਦੇ ਉੱਤੇ ਬੇਟਾ ਛੇ ਸੌ ਆਨਸਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਬਾਰਾਂ। ਕਿਸੇ ਰਾਸ਼ੀ ਦਾ ਇੱਕ ਬਟਾ ਛੇ ਭਾਗ ਤਿੰਨ ਹਜ਼ਾਰ ਹੈ, ਇਸ ਦਾ ਅੱਗੇ ਕੀ ਪੁੱਛਦਾ ਪਿਆ? ਇੱਕ ਬਟਾ ਦੋ ਭਾਗ ਪਤਾ ਕਰੋ। ਠੀਕ ਹੈ, ਤਾਂ ਕਿਸੇ ਰਾਸ਼ੀ ਦਾ ਇੱਕ ਬਟਾ ਛੇ ਭਾਗ, ਮੰਨੋ ਰਾਸ਼ੀ ਬਰਾਬਰ x, ਤਾਂ ਇੱਕ ਬਟਾ ਛੇ x ਬਰਾਬਰ ਕਿੰਨਾ? ਤਿੰਨ ਹਜ਼ਾਰ। ਤਾਂ ਛੇ ਨੇ ਇੱਧਰ ਜਾ ਕੇ ਗੁਣਾ ਖਾ ਜਾਣੀ ਆ ਪੁੱਤ, ਤਾਂ x ਬਰਾਬਰ ਕਿੰਨਾ ਆ ਗਿਆ? ਤਿੰਨ ਤਿੰਨ ਹਜ਼ਾਰ ਗੁਣਾ ਛੇ ਬਰਾਬਰ ਅਠਾਰਾਂ ਹਜ਼ਾਰ। ਠੀਕ ਹੈ, ਤੇ ਕਹਿੰਦਾ ਉਹਦਾ ਇੱਕ ਬਟਾ ਦੋ ਭਾਗ ਪਤਾ ਕਰਨਾ ਆ, ਤਾਂ ਇੱਕ ਬਟਾ ਇੱਕ ਬਟਾ ਦੋ ਭਾਗ ਕਿਵੇਂ ਪਤਾ ਕਰਾਂਗੇ? ਬਰਾਬਰ ਇੱਕ ਬਟਾ ਦੋ x ਕਰ ਦਾਂਗੇ, ਇਹ ਬਰਾਬਰ ਇੱਕ ਬਟਾ ਦੋ ਗੁਣਾ ਅਠਾਰਾਂ ਹਜ਼ਾਰ। ਠੀਕ ਹੈ ਪੁੱਤ, ਤਾਂ ਇਹ ਆਪਾਂ ਕੱਟਾਂਗੇ ਤਾਂ ਨੌ ਤੇ ਨੌ ਹਜ਼ਾਰ ਆ ਗਿਆ। ਇੱਕ ਬਟਾ ਦੋ ਭਾਗ ਉਸੇ ਰਾਸ਼ੀ ਦਾ ਕਿੰਨਾ ਹੋ ਗਿਆ? ਨੌ ਹਜ਼ਾਰ ਰੁਪਈਏ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰਦੇ ਹਾਂ। ਦੋ ਨੰਬਰ ਤੇ ਨੌ ਹਜ਼ਾਰ ਰੁਪਈਆ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਬੇਟਾ ਆਪਾਂ ਇਹਦੇ ਸਵਾਲ ਨੰਬਰ ਤੇਰਾਂ ਦੇ ਉੱਤੇ ਪਹੁੰਚ ਗਏ। ਕੀ ਕਹਿੰਦਾ ਪਿਆ? ਇੱਕ ਵਰਗਾਕਾਰ ਆਧਾਰ ਵਾਲੇ ਟੈਂਕ ਦੀ ਭੁਜਾ ਚਾਰ ਮੀਟਰ ਅਤੇ ਉਚਾਈ ਸੱਤ ਪੁਆਇੰਟ ਪੰਜ ਮੀਟਰ ਹੈ, ਇਸ ਦਾ ਆਇਤਨ ਹੋਵੇਗਾ। ਤਾਂ ਬੇਟਾ ਜਦੋਂ ਇਸ ਤਰ੍ਹਾਂ ਦਾ ਸਵਾਲ ਆ ਜਾਵੇ, ਅਸੀਂ ਡਾਇਗਰਾਮ ਡਰਾ ਕਰ ਲੈਣੀ ਹੈ।
ਘਣਾਵ ਆਕਾਰ ਦਾ ਨਾ ਟੈਂਕ ਆ ਜਿਹੜਾ, ਠੀਕ ਹੈ ਬੇਟਾ, ਤਾਂ ਇਹਦਾ ਕਹਿੰਦਾ ਆਧਾਰ ਵਰਗਾਕਾਰ ਆ, ਠੀਕ ਹੈ। ਅਗਲੇ ਪੇਪਰ 'ਚ ਵੀ ਇਦਾਂ ਦਾ ਸਵਾਲ ਆਇਆ ਸੀ। ਤੇ ਜਿਹਦੀ ਲੰਬਾਈ ਤੇ ਚੌੜਾਈ ਚਾਰ ਚਾਰ ਆ ਤੇ ਉਚਾਈ ਕਿੰਨੀ ਆ? ਸੱਤ ਦਸ਼ਮਲਵ ਪੰਜ, ਠੀਕ ਹੈ ਪੁੱਤ। ਇਸ ਇਹਦਾ ਆਇਤਨ ਪਤਾ ਕਰਨਾ, ਤਾਂ ਘਣਾਵ ਦਾ ਆਇਤਨ, ਘਣਾਵ ਦਾ ਆਇਤਨ ਦਾ ਕੀ ਫਾਰਮੂਲਾ ਹੁੰਦਾ? ਬਰਾਬਰ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਠੀਕ ਹੈ। ਤਾਂ ਲੰਬਾਈ ਕਿੰਨੀ ਹੈ? ਚਾਰ, ਚੌੜਾਈ ਵੀ ਚਾਰ ਹੈ ਤੇ ਉਚਾਈ ਕਿੰਨੀ ਹੈ? ਸੱਤ ਦਸ਼ਮਲਵ ਪੰਜ। ਤਾਂ ਇਹਦਾ ਬੇਟਾ ਤੁਸੀਂ ਡੈਸੀਮਲ ਦਾ ਏਕ ਆ ਤੇ ਸੱਜੇ ਹੱਥ ਜਿਹੜੇ ਅੱਖਰ ਆ ਉਹਦੀ ਜ਼ੀਰੋ ਲਾ ਲਓ। ਇਹ ਆ ਗਿਆ ਸਾਡੇ ਕੋਲੇ ਪਝੱਤਰ ਬਟਾ ਦਸ, ਪੰਜ ਦੂਣੀ ਦਸ ਤੇ ਪੰਜ ਏਕਮ ਪੰਜ, ਪੰਜੂ ਪੰਜ ਪੱਚੀ, ਠੀਕ ਹੈ, ਕੱਟ ਕੇ ਪੰਜ ਦੇ ਉੱਤੇ। ਤਾਂ ਬੇਟਾ ਆ ਦੋ ਦੂਣੀ ਚਾਰ, ਚਾਰ ਦੂਣੀ ਅੱਠ, ਅੱਠ ਨੂੰ ਪੰਦਰਾਂ ਨਾਲ ਗੁਣਾ ਕੀਤਾ ਤਾਂ ਪੰਦਰਾਂ ਅੱਠ ਆ ਇੱਕ ਸੌ ਵੀਹ, ਇੱਕ ਸੌ ਵੀਹ ਘਣ ਮੀਟਰ ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ ਇਹਦੇ। ਤਾਂ ਬੇਟਾ ਆ ਤਿੰਨ ਨੰਬਰ ਦੇ ਉੱਤੇ ਇੱਕ ਸੌ ਵੀਹ ਘਣ ਮੀਟਰ ਉੱਤਰ ਦਿੰਦਾ ਪਿਆ, ਜਾਂ ਮੀਟਰ ਦੀ ਪਾਵਰ ਤਿੰਨ, ਇਹ ਵੀ ਘਣ ਮੀਟਰ ਹੀ ਹੁੰਦੇ ਆ, ਠੀਕ ਹੈ, ਦੋਵੇਂ ਢੰਗਾਂ ਨਾਲ ਲਿਖ ਲੈਂਦੇ ਆ, ਇਹ ਤੁਸੀਂ ਦੇਖ ਲੈਣਾ। ਅੱਗੇ ਬੇਟਾ ਆ ਗਏ ਇਸੇ ਸੈੱਟ ਦੇ ਸਵਾਲ ਨੰਬਰ ਚੌਦਾਂ ਦੇ ਉੱਤੇ। ਇੱਕ ਆਦਮੀ ਨੇ ਨੌ ਸੌ ਰੁਪਏ ਦੀਆਂ ਸੌ ਕਿਤਾਬਾਂ ਵੇਚੀਆਂ, ਉਸ ਨੂੰ ਨੱਬੇ ਰੁਪਏ ਲਾਭ ਹੋਇਆ, ਸੌ ਕਿਤਾਬਾਂ ਦਾ ਖਰੀਦ ਮੁੱਲ ਕਿੰਨਾ ਹੋਵੇਗਾ? ਤਾਂ ਬੇਟਾ ਵੇਚ ਮੁੱਲ ਕਿੰਨਾ ਆ ਤੁਹਾਡੇ ਕੋਲੇ? ਬਰਾਬਰੇ ਕਿੰਨੇ? ਨੌ ਸੌ ਰੁਪਏ ਦੀਆਂ ਸੌ ਕਿਤਾਬਾਂ ਵੇਚੀਆਂ, ਇਹਦਾ ਮਤਲਬ ਨੌ ਸੌ ਰੁਪਈਆ ਆ, ਠੀਕ ਹੈ। ਤਾਂ ਲਾਭ ਕਿੰਨਾ ਹੋਇਆ? ਨੱਬੇ ਰੁਪਈਏ, ਲਾਭ ਬਰਾਬਰ ਨੱਬੇ ਰੁਪਈਏ। ਤਾਂ ਬੇਟਾ ਖਰੀਦ ਮੁੱਲ ਦਾ ਫਾਰਮੂਲਾ ਕੀ ਹੁੰਦਾ? ਖਰੀਦ ਮੁੱਲ ਬਰਾਬਰੇ ਬਰਾਬਰੇ ਵੇਚ ਮੁੱਲ ਘਟਾਓ ਲਾਭ, ਸਿੰਪਲ ਜਿਹਾ ਕੰਮ ਆ ਪੁੱਤ। ਤਾਂ ਨੌ ਸੌ ਮਾਈਨਸ ਨੱਬੇ ਬਰਾਬਰ ਅੱਠ ਸੌ ਦਸ ਰੁਪਈਏ ਆ ਗਿਆ ਖਰੀਦ ਮੁੱਲ। ਤਾਂ ਬੇਟਾ ਕੋਈ ਔਖਾ ਤਾਂ ਹੈ ਨਹੀਂ ਇਹਦੇ ਵਿੱਚ, ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ। ਤਾਂ ਆਹ ਦੋ ਨੰਬਰ ਦੇ ਉੱਤੇ ਅੱਠ ਸੌ ਦਸ ਰੁਪਈਏ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ, ਠੀਕ ਹੈ ਬੇਟਾ। ਅੱਗੇ ਬੇਟਾ ਇਸੇ ਸੈੱਟ ਦੇ ਸਵਾਲ ਨੰਬਰ ਪੰਦਰਾਂ ਦੇ ਉੱਤੇ ਆ ਗਏ ਆਪਾਂ, ਤਾਂ ਧਿਆਨ ਦੇ ਨਾਲ ਦੇਖਣਾ। ਸਵਾਲ ਨੰਬਰ ਪੰਦਰਾਂ ਕਹਿੰਦਾ ਇੱਕ ਗੱਡੀ ਤਿੰਨ ਘੰਟੇ ਵਿੱਚ ਪਝੱਤਰ ਕਿਲੋਮੀਟਰ ਚੱਲਦੀ ਹੈ, ਦੋ ਸੌ ਕਿਲੋਮੀਟਰ ਚੱਲਣ ਵਿੱਚ ਉਹ ਕਿੰਨਾ ਸਮਾਂ ਲਵੇਗੀ? ਇਹਦੇ ਵਿੱਚ ਵੀ ਬੇਟਾ ਆਪਾਂ ਅਨੁਪਾਤ ਹੀ ਲਾ ਦਾਂਗੇ।
ਸਮਾਂ ਦੂਰੀ, ਸਮਾਂ ਦੂਰੀ, ਇਹ ਬੇਟਾ ਧਿਆਨ ਰੱਖਣਾ ਚਾਰੇ ਟਰਮਾਂ। ਜੇ ਤੁਸੀਂ ਸਮਾਂ ਦੂਰੀ, ਦੂਜੇ ਪਾਸੇ ਵੀ ਸਮਾਂ ਦੂਰੀ ਹੀ ਲਿਖਣਾ। ਜੇ ਇੱਧਰ ਦੂਰੀ ਲਿਖ ਲਿਆ, ਇੱਧਰ ਸਮਾਂ ਲਿਖ ਲਿਆ, ਤਾਂ ਫਿਰ ਇੱਧਰ ਦੂਰੀ ਇੱਧਰ ਸਮਾਂ, ਮਤਲਬ ਬਰਾਬਰ ਹੀ ਲਿਖਣਾ। ਜੇ ਆਪਾਂ ਸਮਾਂ ਤੇ ਦੂਰੀ ਲਿਖੇ, ਇੱਧਰ ਵੀ ਸਮਾਂ ਤੇ ਦੂਰੀ ਹੈ ਤੀਜੇ ਚੌਥੇ ਨੰਬਰ ਤੇ ਵੀ, ਠੀਕ ਹੈ। ਤਾਂ ਤਿੰਨ ਘੰਟੇ ਸਮਾਂ, ਤਿੰਨ ਘੰਟੇ ਤੇ ਦੂਰੀ ਕਿੰਨੀ ਆ? ਪਝੱਤਰ ਕਿਲੋਮੀਟਰ। ਅੱਗੇ ਬੇਟਾ ਸਮਾਂ ਪਤਾ ਕਰਨਾ ਆ ਤੇ ਦੂਰੀ ਕਿੰਨੀ ਆ? ਦੋ ਸੌ ਕਿਲੋਮੀਟਰ, ਠੀਕ ਹੈ। ਤਾਂ ਪਹਿਲੇ ਦਾ ਚੌਥੇ ਨਾਲ, ਕਿਉਂਕਿ ਸਿੱਧਾ ਕ੍ਰਮ ਅਨੁਪਾਤ ਆ, ਦੂਜੇ ਦਾ ਤੀਜੇ ਨਾਲ, ਇਹ ਬਣ ਗਿਆ ਪਝੱਤਰ ਐਕਸ ਬਰਾਬਰ ਦੋ ਸੌ ਗੁਣਾ ਤਿੰਨ, ਠੀਕ ਹੈ ਬੇਟਾ। ਤਾਂ ਇਹ ਪੁੱਤ ਆਪਾਂ ਇਹ ਕੱਟੇ ਜਾਣਗੇ ਪੱਚੀ ਦੇ ਪਹਾੜੇ ਤੇ, ਪਝੱਤਰ ਨੇ ਇੱਧਰ ਆ ਕੇ ਭਾਗ ਹੋ ਜਾਣਾ, ਆਪਾਂ ਸੌਖਾ ਪੱਚੀ ਤੇ ਆ ਪਝੱਤਰ, ਪੱਚੀ ਅੱਠ ਆ ਦੋ ਸੌ, ਤਾਂ ਤਿੰਨ ਦੇ ਨਾਲ ਤਿੰਨ ਕੱਟੇ ਗਏ, x ਬਰਾਬਰ ਅੱਠ, ਤਾਂ ਅੱਠ ਘੰਟੇ ਸਾਡਾ ਉੱਤਰ ਆ ਗਿਆ। ਇਹ ਸੀ ਬੇਟਾ ਇਸੇ ਸੈੱਟ ਦਾ ਸਵਾਲ ਨੰਬਰ ਪੰਦਰਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।